ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤੂਤ, ਤੂਤ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਨੇੜੇ ਇਹਦੇ ਸਾਈਆਂ ਵਾਲਾ ਪਿੰਡ ਰਹਿ ਜਾਂਦਾ। ਫਰੀਦਕੋਟ ਤੋਂ ਜਦੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਸਾਈਆਂ ਵਾਲਾ ਉਸ ਸੜਕ ਦੇ ਉੱਤੇ ਆਉਂਦਾ ਤੇ ਉੱਥੋਂ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਇਹਦੇ ਨਾਲ ਦਾ ਪਿੰਡ ਸਾਧਾਂ ਵਾਲਾ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਵੈਸੇ ਤਾਂ ਇਸ ਵੀਰ ਨੂੰ ਤੁਸੀਂ ਮੇਰੀਆਂ ਕਈ ਵੀਡੀਓ ਦੇ ਵਿੱਚ ਪਹਿਲਾਂ ਦੇਖਿਆ ਹੋਣਾ, ਕਿਉਂਕਿ ਬਾਈ ਪਹਿਲਾਂ ਗਾਵਾਂ ਦਾ ਵਪਾਰ ਵੀ ਕਰਦਾ ਰਿਹਾ ਤੇ ਨਾਲ ਖੇਤੀਬਾੜੀ, ਵੱਖਰੇ ਢੰਗ ਦੀ ਖੇਤੀਬਾੜੀ ਜਿਹੜੀ ਉਹ ਕਰਦਾ ਵੀਰ, ਜਿਵੇਂ ਮਿਰਚ ਦੀ ਖੇਤੀ ਜਾਂ ਸਟ੍ਰਾਬੇਰੀ। ਪਰ ਨਾਲ ਹੁਣ ਇੱਕ, ਕਿਉਂਕਿ ਹੁਣ ਟਾਈਮ ਇਦਾਂ ਦਾ ਆ ਜਾਂਦਾ ਵੀ ਇਸ ਰੁੱਤ ਦੇ ਵਿੱਚ ਬਾਈ ਪਰੰਪਰਕ ਫਸਲਾਂ ਜਿਹੜੀਆਂ ਆਪਾਂ ਜਿਵੇਂ ਕਣਕ ਝੋਨਾ ਕਰਦੇ ਉਸੇ ਤਰ੍ਹਾਂ ਝੋਨਾ ਲਾਤਾ, ਤੇ ਹੁਣ ਵੱਛੀਆਂ ਵਹਿੜਾਂ ਜਿਹੜੀਆਂ ਉਹ ਹੀਫਰ ਲੈ ਕੇ ਆਇਆ ਕਰੂਗਾ ਵਿਕਰੀ ਵਾਲੀਆਂ। ਹੋ ਸਕਦਾ ਦੁੱਧ ਵਾਲੇ ਪਸ਼ੂ ਵੀ ਆਉਣ, ਪਰ ਵੀਡੀਓ ਤੁਹਾਨੂੰ ਹੁਣ ਰੂਟੀਨ 'ਚ ਹੀ ਦਿਖਾਵਾਂਗੇ। ਪਰ ਜਿਹੜੀ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਤਿੰਨ ਨਗ ਵਿਕਾਊ ਹੈ, ਤਿੰਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰ ਲਓਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਵਹਿੜਾਂ ਖਰੀਦਣ ਤੋਂ ਪਹਿਲਾਂ ਵੀ ਬਾਈ ਨਾਲ ਗੱਲ ਹੋਈ ਸੀ, ਕਿਉਂਕਿ ਇਹਨਾਂ ਦੀ ਵੀਡੀਓ ਮੈਨੂੰ ਵੀ ਵੀਰ ਨੇ ਭੇਜੀ ਸੀ। ਇੱਕ ਫਾਰਮ ਦੇ ਵਿੱਚੋਂ ਪਹਿਲੀਆਂ ਦੋਨੇ ਵਹਿੜਾਂ ਆਈਆਂ ਹੋਈਆਂ ਤੇ ਜਿਹੜੀ ਤੀਜੀ ਵੱਛੀ ਹੈ ਉਹ ਘਰੇ ਇੱਕ ਗਾਂ ਖੜੀ ਹੈ, ਐਚ ਐਫ ਬਰੀਡ ਦੀ ਹੈ, ਉਹਦੇ ਜਰਸੀ ਸੀਮਨ ਲਵਾਇਆ ਸੀ। ਐਚ ਐਫ ਤੇ ਜਰਸੀ ਕ੍ਰਾਸ ਵੱਛੀ ਜਿਹੜੀ ਉਹ ਲਾਸਟ ਉੱਤੇ ਦਿਖਾ ਦੂੰਗਾ। ਰੇਟ ਵੀਡੀਓ 'ਚ ਹੋਣਗੇ, ਤੁਹਾਨੂੰ ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਫੁੱਲ ਕਰ ਸਕਦੇ ਹੋ, ਤੁਹਾਡਾ ਹੱਕ ਹੈ, ਆ ਕੇ ਦੇਖਿਓ ਜੀ। ਆਓ ਬਾਈ ਨਾਲ ਗੱਲਬਾਤ ਕਰੀਏ। ਲਖਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਖਵਿੰਦਰ, ਖੇਤੀਬਾੜੀ ਵੱਲੋਂ ਹੁਣ ਫਿਰ ਕੁਛ ਰਿਲੈਕਸ ਜੇ ਆ ਇਸ ਟਾਈਮ,
ਹਾਂ ਵੀਰੇ, ਝੋਨਾ ਲੱਗਿਆ ਕੁਛ ਤੇ ਸਟ੍ਰਾਬੇਰੀ ਵਾਲੇ ਖੇਤ ਦੀ ਤਿਆਰੀ ਚੱਲੀ ਜਾਂਦੀ ਹੈ।
ਉਹਦੀ ਤਿਆਰੀ ਚੱਲੀ ਜਾਂਦੀ।
ਹਾਂਜੀ ਹਾਂਜੀ,
ਅੱਛਾ, ਹੁਣ ਫਿਰ ਜਿਵੇਂ ਪਹਿਲਾਂ ਆਪਾਂ ਵੀਡੀਓ ਬਣਾਉਂਦੇ ਰਹੇ, ਪਸ਼ੂ ਲਿਆਇਆ ਕਰਾਂਗੇ ਹੁਣ?
ਕਰਾਂਗੇ ਸ਼ੁਰੂ, ਹੁੰਦਾ ਹੈਗਾ ਜੇ ਥੋੜਾ ਜਿਹਾ ਵੇਲ ਮਿਲਿਆ ਤਾਂ।
ਠੀਕ ਹੈ।
ਤੇ ਬਾਕੀ ਜਗਜੀਤ ਬਾਈ, ਇਹ ਜੇ ਕੋਈ ਸੱਜਣ ਫੋਨ ਹੁਣ ਕਰ ਦਿੰਦਾ ਕੋਈ ਚੰਗਾ ਪਸ਼ੂ ਆ ਵੀ ਵੱਛੀਆਂ ਜਿਵੇਂ ਤੁਸੀਂ ਦੱਸ ਕੇ ਹਟੇ ਫਾਰਮ ਚੋਂ ਆਈਆਂ, ਤੁਹਾਨੂੰ ਵੀਡੀਓ ਵੀ ਭੇਜੀ ਸੀ, ਤੇ ਉਹੋ ਜਿਹਾ ਹੀ ਆ ਵੀ ਚੰਗਾ ਪਸ਼ੂ ਮਿਲ ਗਿਆ ਤਾਂ ਵੀ ਆਪਾਂ ਭਾਵੇਂ ਮਹੀਨੇ 'ਚ ਦੋ ਲਿਆਈਏ, ਚਾਰ ਲਿਆਈਏ, ਤੇ ਪਰ ਲਿਆਉਣਾ ਚੰਗਾ ਜੀ।
ਹੂੰ, ਠੀਕ ਹੈ, ਠੀਕ ਹੈ। ਅੱਛਾ, ਇੱਕ ਇਹ ਦੱਸੀ ਵੀ ਦੁੱਧ ਵਾਲੇ ਪਸ਼ੂ ਵੀ ਲਿਆਇਆ ਕਰਾਂਗੇ?
ਹਾਂਜੀ ਹਾਂਜੀ, ਕਰਾਂਗੇ ਜੀ ਸ਼ੁਰੂ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਵੱਛੀ ਬਾਈ। ਦੰਦੋਂ ਤਾਂ ਇਹ ਤਿੰਨੇ ਹੀ ਖੀਰੀਆਂ ਵੈਸੇ ਨਾ।
ਖੀਰੀਆਂ ਬਾਈ ਜੀ, ਖੀਰੀ।
ਇਸ ਵੱਛੀ ਦੀ ਏ ਆਈ ਹੋਈ ਨੂੰ ਕਿੰਨਾ ਟਾਈਮ ਹੋ ਗਿਆ, ਅੱਜ ਕਿੰਨੇ ਦਿਨ?
ਇਹਨੂੰ ਅੱਜ ਬਾਈ ਜੀ ਪੂਰੇ ਪਚਵੰਜਾ ਦਿਨ ਹੋ ਗਏ ਆ।
ਠੀਕ ਹੈ,
ਤੇ ਉਹਦੇ ਵਿੱਚ ਇਹ ਗੱਲ ਆਪਾਂ ਇਹਨੂੰ ਚੈੱਕ ਨਹੀਂ ਕਰਾਇਆ ਕੁਛ ਵੀ।
ਆਪਾਂ ਚੈੱਕ ਨਹੀਂ ਕਰਵਾਈ।
ਹਾਂ, ਜੇ ਉਹਦਾ ਕਾਰਨ ਇਹ ਹੈ ਵੀ ਆ ਉਹ ਡਾਕਟਰਾਂ ਮੈਨੂੰ ਆਂਦਾ ਢਾਈਆਂ ਮਹੀਨਿਆਂ ਤੋਂ ਹੁੰਦੀ ਹੈ ਚੈੱਕ, ਆਪਾਂ ਨਹੀਂ ਚੈੱਕ ਕਰਵਾਇਆ।
ਠੀਕ ਹੈ, ਹੂੰ, ਠੀਕ ਹੈ।
ਪਰ ਗਰੰਟੀ ਜਿਹੜੇ ਬੰਦਿਆਂ ਤੋਂ ਲਈ ਆ ਉਹ ਬੰਦੇ ਵੀ ਆਪਣੇ ਰਿਸ਼ਤੇਦਾਰ ਹੀ ਸਮਝ ਲਓ, ਤੇ ਫਾਰਮ ਦੇ ਵਿੱਚੋਂ ਲਈ ਆ, ਉਹਨਾਂ ਨੇ ਵੀ ਪੂਰੀ ਤਸੱਲੀ ਦਿੱਤੀ ਸੀ ਇਹਦੀ।
ਆਪਾਂ ਹੁਣ ਹੂੰ ਹੂੰ
ਤੇ ਅੱਜ ਆਪਾਂ ਖਾਲੀ ਦੇ ਹਿਸਾਬ ਤੇ ਜੇ ਕੋਈ ਵੀਰ ਆਪਣੇ ਕੋਲੋਂ ਖਰੀਦ ਕੇ ਲਿਆਂਦਾ, ਇਹਦੀ ਵੇਟ ਕਰਕੇ ਕੋਈ ਵੀਹ ਦਿਨ ਤੇ ਆਪਦੀ ਚੈੱਕ ਕਰਾ ਸਕਦਾ ਉੱਥੇ, ਤੇ ਆਪਾਂ ਖਾਲੀ ਮੰਨ ਕੇ ਦੇਵਾਂਗੇ।
ਆਪਾਂ ਉਹ ਖਾਲੀ ਦੇ ਹਿਸਾਬ ਤੇ ਰੇਟ ਕਰਾਂਗੇ। ਹੂੰ ਹੂੰ ਠੀਕ ਹੈ,
ਪਰ ਉਹ ਇੰਨਾ ਵੀ ਹੈਗੀ ਆ ਵੱਛੀ, ਪਚਵੰਜਾ ਦਿਨਾਂ ਦੇ ਹੋ ਗਏ ਪੂਰੇ ਆਈ ਹੋਈ ਨੂੰ।
ਠੀਕ ਠੀਕ ਹੈ। ਅੱਛਾ, ਅੱਜ ਦਾ ਰੇਟ ਕੀ ਹੈ?
ਇਹਦਾ ਅੱਜ ਦਾ ਰੇਟ ਛੱਤੀ ਹਜ਼ਾਰ ਹੈ ਜੀ।
ਖੋਲੀ ਨੂੰ ਦੋਸਤੋ ਛੱਤੀ ਹਜ਼ਾਰ ਰੇਟ ਹੈ ਖਾਲੀ ਦੇ ਹਿਸਾਬ ਤੇ। ਪਰ ਇਹ ਗੱਲ ਮੈਂ ਵੀ ਐਡ ਕਰ ਦਿੰਦਾ, ਕਿਉਂਕਿ ਵੀਡੀਓ ਬਾਈ ਨੇ ਪਹਿਲਾਂ ਭੇਜੀ ਸੀ ਇਹਦੀ, ਜਦੋਂ ਇਹ ਵੱਛੀ ਖਰੀਦਣੀ ਸੀ ਤਾਂ ਉਦੋਂ ਇਹ ਗੱਲ ਹੋਈ ਸੀ ਵੀ ਇਹਦੀ ਏ ਆਈ ਹੋਈ ਵੀ ਹੈ। ਡਾਕਟਰ ਨਾਲ ਰਾਏ ਕੀਤੀ ਤਾਂ ਉਹ ਕਹਿੰਦਾ ਵੀ ਜੇ ਆਪਾਂ ਛੋਟੀ ਉਮਰ 'ਚ ਹੁਣ ਚੈੱਕ ਕਰਦੇ ਆ, ਮਤਲਬ ਘੱਟ ਦਿਨਾਂ ਤੇ, ਤਾਂ ਕਈ ਵਾਰਾਂ ਗਰਮੀ ਹੈ, ਬੱਚਾ ਨਾ ਇੱਧਰ ਉੱਧਰ ਹੋ ਜੇ, ਉਹਦੇ ਕਰਕੇ ਚੈੱਕ ਨਹੀਂ ਕਰਾਈ। ਜਿਹੜਾ ਵੀਰ ਖਰੀਦੇ ਉਹ ਵੇਟ ਕਰੇ ਇਹਦੀ ਘੱਟੋ ਘੱਟ ਵੀਹ ਦਿਨ, ਜਦੋਂ ਇਹ ਢਾਈਆਂ ਮਹੀਨਿਆਂ ਤੋਂ ਉੱਤੇ ਹੋ ਗਈ ਤਾਂ ਜ਼ਰੂਰ ਤੁਸੀਂ ਚੈੱਕ ਕਰਵਾ ਲਿਓ। ਛੱਤੀ ਹਜ਼ਾਰ ਇਹਦਾ ਖਾਲੀ ਦੇ ਹਿਸਾਬ ਤੇ ਰੇਟ ਹੈ। ਹਾਂ, ਫਾਰਮ ਚੋਂ ਖਰੀਦੀਆਂ ਦੋਸਤੋ, ਖੁੱਲ੍ਹੀਆਂ ਰਹਿੰਦੀਆਂ ਖਰੀਦੀਆਂ, ਉਹਦੇ ਕਰਕੇ ਥੋੜ੍ਹਾ ਬਹੁਤ ਇਹ ਜਦੋਂ ਤੋਰਦੇ ਆ ਉਦੋਂ ਭੱਜਦਾ ਪਸ਼ੂ। ਢਾਂਚੇ ਦੀ ਇਹਦੀ ਬਣਾਵਟ ਸੋਹਣੀ ਹੈ। ਲੱਖੇ ਮਾੜਾ ਜਿਹਾ ਇਹਦੀ ਝੋਲੀ ਦਿਖਾ ਦਈਏ ਆਪਾਂ। ਸੋ ਬਣਤਰ ਦੋਸਤੋ ਵੱਛੀ ਦੀ ਬਹੁਤ ਚੰਗੀ ਹੈ, ਚੰਗਾ ਢਾਂਚਾ,
ਹਾਂ, ਇੱਕ ਨਿੱਕੀ ਜੀ ਵਿਚਾਲੇ ਨਿੱਕੀ ਜੀ ਸ਼ਾਕ ਹੈ, ਛੋਟੀ ਜੀ ਵਿਚਾਲੇ, ਨਿੱਕੀ ਜੀ ਨਿੱਕੀ ਜੀ ਪਿੱਛੇ ਵਿਚਾਲੇ।
ਸ਼ਾਖ ਹੈਗੀ ਹੈ ਨਾ, ਠੀਕ ਓਕੇ। ਸੋ ਦੋਸਤੋ ਇੱਕ ਵੱਖਰੀ ਸ਼ਾਖ ਹੈਗੀ ਹੈ, ਬਾਕੀ ਹਵਾਨਾ ਤੁਸੀਂ ਇਹਦਾ ਦੇਖ ਲਓ, ਇਦਾਂ ਦਾ ਬਣਾਊਗੀ। ਛੱਡ ਦੀ ਬਾਈ, ਛੱਡ ਦੀ। ਸੋ ਢਾਂਚਾ ਫੇਰ ਵੇਖ ਲਓ ਦੋਸਤੋ ਵੱਛੀ ਦਾ, ਸੋਹਣੀ ਵੱਛੀ। ਰੇਟ ਖਾਲੀ ਦੇ ਹਿਸਾਬ ਤੇ ਵੀ ਦੋਸਤੋ ਇਹ ਜੇ ਤੁਸੀਂ ਇਹਨੂੰ ਅੱਗੇ ਗੱਭਣ ਕਰਾਉਣੇ ਆ ਤਾਂ ਵੀ ਰੇਟ ਜਿਹੜਾ ਉਹ ਜਾਇਜ਼ ਹੀ ਹੈ, ਛੱਤੀ ਹਜ਼ਾਰ ਡਿਮਾਂਡ ਆ, ਬਾਕੀ ਤੁਹਾਨੂੰ ਇਹ ਜਾਇਜ਼ ਲੱਗਣਾ ਜ਼ਿਆਦਾ ਜ਼ਰੂਰੀ ਹੈ। ਬਣਤਰ ਇਹਦੀ ਬਹੁਤ ਸੋਹਣੀ ਵੱਛੀ ਦੀ। ਇਹ ਤੋਂ ਅੱਗੇ ਇੱਕ ਹੋਰ ਵੱਛੀ, ਇਹਦੀ ਉਮਰ ਕਿੰਨੀ ਕੁ ਹੋਊਗੀ ਲੱਖੇ ਬਾਈ? ਹੈ ਤਾਂ ਖੀਰੀ ਹੈ,
ਬਸ ਇਹ ਹੈਗੀ ਤੇਰਾਂ ਚੌਦਾਂ ਮਹੀਨੇ ਜੀ।
ਠੀਕ ਹੈ। ਇਹਦੀ ਤਾਂ ਨਹੀਂ ਇਹ ਹੋਈ ਹੈ।
ਨਹੀਂ, ਇਹਦੀ ਨਹੀਂ ਹੋਈ ਵੀਰ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਹਜ਼ਾਰ ਜੀ।
ਤੋਰ ਦੇ ਨੂੰ। ਸੋ ਬਾਈ ਹਜ਼ਾਰ ਰੇਟ ਆ ਦੋਸਤੋ। ਗੋਹਾ ਹਜੇ ਹੁਣ ਹੀ ਲਾਇਆ ਇਹਦਾ, ਫਾਰਮ ਦੇ ਵਿੱਚੋਂ ਹੀ ਇਹ ਵੱਛੀ ਆਈ ਹੈ।
ਇੱਕੇ ਘਰੋਂ ਆਈਆਂ ਦੋਹੇ ਇਕੱਠੀਆਂ, ਇੱਕੋ ਘਰੋਂ ਆਈਆਂ ਜੀ ਫਾਰਮ ਤੋਂ।
ਇੱਕੋ ਘਰੋਂ ਹੀ ਆਈਆਂ, ਠੀਕ ਹੈ, ਇੱਕੋ ਫਾਰਮ ਤੋਂ ਦੋਸਤੋ ਇਹ ਦੋਨੇ ਵੱਛੀਆਂ ਆਈਆਂ। ਦੋਨਾਂ ਸਾਈਡ ਤੋਂ ਤੁਹਾਨੂੰ ਪੱਟਾਂ ਦੇ ਉੱਤੇ ਜਿਹੜਾ ਗੋਹਾ ਫਾਰਮਾਂ 'ਚ ਜੰਮ ਜਾਂਦਾ ਉਹ ਦਿਸਦਾ ਹੋਣਾ। ਇਹਦਾ ਰੇਟ ਬਾਈ ਹਜ਼ਾਰ ਹੈ। ਸੋ ਜੇ ਕੋਈ ਵੀਰ ਇਸ ਵੱਛੀ ਨੂੰ ਖਰੀਦਣਾ ਚਾਹੁੰਦਾ ਤਾਂ ਇਹਦੀ ਕੀਮਤ ਬਾਈ ਹਜ਼ਾਰ ਰੁਪਏ ਬਾਈ ਨੇ ਰੱਖੀ ਹੈ। ਢਾਂਚਾ ਇਸ ਵੱਛੀ ਦਾ ਵੀ ਸੋਹਣਾ, ਸੋ ਬਾਕੀ ਤੁਹਾਡੇ ਸਾਹਮਣੇ ਸਮਝਾਂ ਦੋਨੇ ਹੀ ਵੱਛੀਆਂ ਪੂਰੀਆਂ ਵਧੀਆ। ਸੋ ਇੱਕ ਤਾਂ ਆਸ ਹੈ ਵੀ ਗੱਭਣ ਹੀ ਨਿਕਲ ਆਉਣੀ ਹੈ ਤੇ ਦੂਜੀ ਜਿਹੜੀ ਉਹ ਤੁਸੀਂ ਇਹ ਇਹਦੀ ਕਰਾ ਲਿਓ। ਬਾਕੀ ਇੱਕ ਜਰਸੀ ਕ੍ਰਾਸ ਐਚ ਐਫ ਦੇ ਪੇਟੋਂ, ਇਹ ਤਾਂ ਘਰ ਦੀ ਵੱਛੀ ਆਪਣੀ, ਠੀਕ ਹੈ।
ਹਜੇ ਕਰਦੀ ਹੈ ਵੀਰ ਜੀ।
ਉਮਰ ਕਿੰਨੀ ਹੋ ਗਈ ਹੋਵੇ ਇਹਦੀ?
ਇਹਦੀ ਵੀ ਬਸ ਆਹੀ ਬਾਰਾਂ ਤੱਕ ਮਹੀਨੇ, ਤੇਰਾਂ ਬਾਰਾਂ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਾਈ ਦੇਣ ਲੈਣ ਤੇਰਾਂ ਹਜ਼ਾਰ ਰੁਪਏ।
ਤੇਰਾਂ ਹਜ਼ਾਰ।
ਹਾਂਜੀ।
ਇਹ ਕਿਹੜੇ ਸੀਮਨ ਦੀ ਕੁਛ ਹੈ ਧਿਆਨ 'ਚ ਜਾਂ?
ਨਹੀਂ, ਸੀਮਨ ਨਵੇਂ ਸੀਗਾ ਸਟਰਾ ਸਾਂਭਿਆ ਪਰ ਨਹੀਂ, ਪਰ ਐਚ ਐਫ ਦੇ ਆਪਾਂ ਉਦੋਂ ਚੰਗਾ ਹੀ ਟੀਕਾ ਰਖਵਾਇਆ ਸੀਗਾ।
ਠੀਕ ਹੈ,
ਇਹਦੀ ਮਾਂ ਥੱਲੇ ਆਪਣੇ ਕੋਲੇ ਘਰੇ ਹੀ ਆ, ਪੱਚੀ ਲੀਟਰ ਦੁੱਧ ਆਪਾਂ ਚੋਇਆ।
ਠੀਕ ਹੈ, ਤੋਰ ਦੇ। ਸੋ ਦੋਸਤੋ ਇਹਦੀ ਮਾਂ ਇੱਥੇ ਹੈਗੀ ਆ ਬਾਈ ਕੋਲ। ਇਹ ਜਰਸੀ ਸੀਮਨ ਦੀ ਵੱਛੀ ਹੈ, ਐਚ ਐਫ ਦੇ ਜਰਸੀ ਸੀਮਨ ਲੱਗਾ ਸੀ। ਤੇਰਾਂ ਹਜ਼ਾਰ ਰੇਟ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ, ਰੰਗ ਇਹਦਾ ਦੋਸਤੋ ਕ੍ਰਾਸ ਜਿਹਾ ਆਇਆ। ਸੋ ਦੋਸਤੋ ਇਹ ਵੱਛੀ ਇਹਦੀ ਕੀਮਤ ਤੇਰਾਂ ਹਜ਼ਾਰ ਰੁਪਏ ਬਾਈ ਨੇ ਰੱਖੀ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਦੋ ਵਹਿੜਾਂ ਜਿਹੜੀਆਂ ਇਹਨਾਂ ਬਾਰੇ ਤੁਹਾਨੂੰ ਡਿਟੇਲ 'ਚ ਦੱਸ ਹੀ ਦਿੱਤਾ ਹੈ, ਜਿਹਨੂੰ ਜਚੇ ਉਹ ਵੀਰ ਖਰੀਦ ਸਕਦਾ। ਖੀਰੀਆਂ ਕਨਫਰਮ ਹੈ, ਮੈਂ ਦੰਦ ਦੇਖੇ ਹੋਏ ਆ, ਜਿਹੜਾ ਵੀਰ ਆਊਗਾ ਦੰਦਾਂ ਵਾਲੇ ਪੱਖ ਤੋਂ ਗਰੰਟੀ ਹੈ, ਬਾਕੀ ਜੋ ਚੀਜ਼ ਹੈ ਉਹ ਤੁਸੀਂ ਆਪ ਦੇਖਣੀ ਹੈ। ਧੰਨਵਾਦ।